ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਬਣਾਵਾਂਗੇ ਜੀ ਆਪਾਂ ਨਿੰਬੂ ਪਾਣੀ ਅਲੱਗ ਜੇ ਤਰੀਕੇ ਨਾਲ ਜੀ। ਇਹ ਆਪਾਂ ਲੈ ਲਿਆ ਜੀ ਪੁਦੀਨਾ, ਤਾਜ਼ਾ ਪੁਦੀਨਾ ਲਿਆ ਜੀ ਤੋੜ ਕੇ ਨਾ, ਕੂਲੇ ਕੂਲੇ ਜਿਹੇ ਪੱਤੇ ਲਿਆਂਦੇ ਜੀ ਤੋੜ ਕੇ। ਤੇ ਠੀਕ ਹੈ ਜੀ, ਬਹੁਤ ਹੀ ਅਲੱਗ ਜਿਹਾ ਤਰੀਕਾ ਹੋਏਗਾ ਜੀ। ਤੇ ਪੁਦੀਨੇ ਨੂੰ ਨਾ ਆਪਾਂ ਕੁੱਟ ਕੇ ਨਾ ਪਾਵਾਂਗੇ ਜੀ। ਤੇ ਇਹ ਆਪਣੇ ਪੰਜ ਨਿੰਬੂ ਆ ਜੀ। ਇਹ ਨਿੰਬੂ ਨਾ ਮੈਂ ਪਹਿਲਾਂ ਕੱਟ ਲਏ ਸੀ ਜੀ। ਤੇ ਪੰਜ ਨਿੰਬੂ ਆਪਣੇ, ਤੇ ਇੱਧਰ ਆਪਣਾ ਕਾਲਾ ਨਮਕ ਆ ਜੀ। ਤੇ ਥੋੜੀ ਜਿਹੀ ਲੈ ਲਈ ਆਪਾਂ ਚੀਨੀ ਜੀ, ਠੀਕ ਆ ਜੀ। ਤੇ ਬਹੁਤ ਹੀ ਹਨਾ ਇਹ ਨਾ ਜਿਹੜਾ ਪੁਦੀਨਾ ਹੁੰਦਾ ਜੀ, ਇਹ ਠੰਡਾ ਹੁੰਦਾ ਜੀ, ਇਹ ਬੱਚਿਆਂ ਨੂੰ ਦੇਣਾ ਚਾਹੀਦਾ ਜੀ ਹਨਾ। ਤੇ ਬੱਚੇ ਵੈਸੇ ਨਾ ਨਿੰਬੂ ਪਾਣੀ ਪੀਂਦੇ ਵੀ ਬਹੁਤ ਜ਼ਿਆਦਾ ਨਖਰੇ ਲਾਉਂਦੇ, ਅਸੀਂ ਤਾਂ ਪੀਣਾ ਨਹੀਂ ਹਨਾ, ਵੀ ਠੰਡੇ ਕੋਕ ਵਗੈਰਾ ਇਹੋ ਜਿਹੀਆਂ ਚੀਜ਼ਾਂ ਪੀ ਕੇ ਖੁਸ਼ ਆ ਜੀ। ਤੇ ਆਪਾਂ ਨਾ ਇਹ ਬੱਚਿਆਂ ਨੂੰ ਬਹੁਤ ਹੀ ਹਨਾ ਵਧੀਆ ਤਰੀਕੇ ਨਾਲ ਬਣਾ ਕੇ ਦੇ ਸਕਦੇ ਜੀ, ਬਹੁਤ ਹੀ ਜ਼ਿਆਦਾ ਟੇਸਟੀ ਹੈ ਬਣਦਾ ਜੀ। ਤੇ ਚਲੋ ਜੀ, ਹੁਣ ਆਪਾਂ ਨਿੰਬੂ ਪਾਣੀ ਬਣਾਈਏ ਜੀ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਪਹਿਲਾਂ ਆਪਾਂ ਚੀਨੀ ਘੋਲ ਲਈਏ ਜੀ। ਤੇ ਚੀਨੀ ਦੇ ਵਿੱਚ ਨਾ ਆਪਾਂ ਤਾਜ਼ਾ ਪਾਣੀ ਪਾਇਆ ਜੀ, ਠੰਡਾ ਪਾਣੀ ਨਹੀਂ ਪਾਇਆ, ਤੇ ਤਾਜ਼ੇ ਪਾਣੀ ਨਾਲ ਜਲਦੀ ਘੁਲ ਜਾਂਦੀ ਹੈ ਜੀ ਚੀਨੀ। ਚਲੋ ਜੀ, ਆਪਾਂ ਚੀਨੀ ਲਈ ਘੋਲ। ਤੇ ਆਪਾਂ ਦੋ ਤਿੰਨ ਪਾਣੀਆਂ ਦੇ ਵਿੱਚ ਦੀ ਧੋ ਲਿਆ ਸੀ ਜੀ ਪੁਦੀਨਾ। ਤੇ ਮਾਂ ਤੇ ਜਿੰਨਾ ਵੀ ਪੁਦੀਨੇ ਦਾ ਅਸਰ ਹੋਏਗਾ ਜੀ, ਜੂਸ ਸਾਰਾ ਨਿਕਲ ਜਾਏਗਾ ਜੀ। ਤੇ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਹੈ ਜੀ। ਥੋੜਾ ਜਿਹਾ ਪਾਣੀ ਪਾ ਲਾਂਗੇ ਜੀ ਆਪਾਂ, ਪਾਣੀ ਪਾ ਕੇ ਤੇ ਆਪਾਂ ਪੁਣ ਲਾਂਗੇ ਜੀ ਦਸ ਪਾਣੀ ਨੂੰ। ਤੇ ਵਿੱਚ ਹੀ ਪਾ ਲੈਣੇ ਜੀ ਆਪਾਂ ਨਿੰਬੂ ਕੱਟ ਕੇ। ਸਾਰੇ ਨਿੰਬੂਆਂ ਨੂੰ ਆਪਾਂ ਨਿਚੋੜ ਲਈਏ ਜੀ। ਨਿਚੋੜ ਕੇ ਕਰ ਲਈਏ ਆਪਾਂ ਤਿਆਰ ਜੀ। ਬਹੁਤ ਲਈਏ ਜੀ, ਤੇ ਨਾਲ ਹੀ ਪਾ ਦਿੰਦੇ ਜੀ ਇੱਕ ਚਮਚਾ ਆਪਾਂ ਕਾਲਾ ਨਮਕ ਜੀ।
ਲਓ ਜੀ, ਆਪਾਂ ਜੱਗ ਦੇ ਵਿੱਚ ਪਾ ਲਾਂਗੇ ਜੀ। ਜੱਗ ਦੇ ਵਿੱਚ ਨਾ ਠੰਡਾ ਪਾਣੀ ਪਾਇਆ ਹੋਇਆ ਜੀ, ਤੇ ਜਿੰਨਾ ਵੀ ਪੁਦੀਨੇ ਦਾ ਅਸਰ ਸੀ ਜੀ ਹਨਾ, ਸਾਰਾ ਜੂਸ ਸੀ ਆਪਾਂ ਇਹਦੇ ਵਿੱਚ ਪਾ ਲਿਆ ਤੇ ਵਿੱਚ ਹੀ ਆਪਾਂ ਨਿੰਬੂ ਨਿਚੋੜ ਲਏ ਸਾਰੇ, ਦੇਖੋ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਨਾ ਪਾਣੀ ਨੂੰ ਪੁਣ ਕੇ ਇਹਦੇ ਵਿੱਚ ਪਾ ਲੈਂਦੇ ਹਾਂ ਜੀ। ਤੇ ਬਹੁਤ ਹੀ ਵਧੀਆ ਤਰੀਕਾ ਜੀ ਇਹ ਹਨਾ। ਲਓ ਜੀ। ਠੀਕ ਹੈ ਜੀ। ਤੇ ਆਪਾਂ ਨਿੰਬੂ ਪਾਣੀ ਪਾਣੀ ਕਰਕੇ ਕਰ ਲਿਆ ਤਿਆਰ ਜੀ। ਆਪਾਂ ਟੈਸਟ ਕਰਕੇ ਦੇਖਦੇ ਹਾਂ ਜੀ। ਬਹੁਤ ਹੀ ਜ਼ਿਆਦਾ ਵਧੀਆ ਬਣਿਆ ਜੀ ਤੇ ਪੁਦੀਨੇ ਦੀ ਖੁਸ਼ਬੂ ਬਹੁਤ ਆ ਰਹੀ ਹੈ ਜੀ। ਬਹੁਤ ਵਧੀਆ ਟੇਸਟੀ ਬਣਿਆ ਜੀ। ਲਓ ਜੀ, ਹੁਣ ਆਪਾਂ ਬੱਚਿਆਂ ਨੂੰ ਦੇ ਦਾਂਗੇ। ਆਪਾਂ ਲਿਆ ਪੀ ਜੀ, ਬਹੁਤ ਜ਼ਿਆਦਾ ਟੇਸਟੀ ਬਣਿਆ। ਤੇ ਲਓ ਜੀ, ਤੁਸੀਂ ਵੀ ਪੀਓ ਤੇ ਇੱਕ ਵਾਰੀ ਬਣਾ ਕੇ ਜ਼ਰੂਰ ਦੇਖੋ ਜੀ। ਪੁਦੀਨੇ ਨੂੰ ਚੰਗੀ ਤਰ੍ਹਾਂ ਕੁੱਟ ਕੇ ਉਹਦਾ ਜੂਸ ਸਾਰਾ ਕੱਢ ਕੇ ਤੇ।